ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਆਉਂਦੀ ਜਿਹੜੀ ਰਾਤ ਹੈ ਅਠਾਰਾਂ ਅਕਤੂਬਰ ਦੀ, ਕਿਵੇਂ ਦਾ ਮੌਸਮ ਰਹਿ ਸਕਦਾ ਪੰਜਾਬ ਦੇ ਵਿੱਚ, ਮੀਂਹ ਦੇ ਕੋਈ ਚਾਂਸ ਹੈ ਜਾਂ ਨਹੀਂ ਹੈ ਅਤੇ ਕਿੰਨਾ ਕੁ ਟੈਂਪਰੇਚਰ ਰਹੇਗਾ, ਇਹ ਸਾਰਾ ਕੁਝ ਜਿਹੜਾ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਕਰਾਂਗੇ। ਸੋ ਸੈਟੇਲਾਈਟ ਤਸਵੀਰਾਂ ਜੀ ਇਸ ਵੇਲੇ ਦੀਆਂ ਜੋ ਤਾਜ਼ਾ ਅਤੇ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਿਨ ਅੱਜ ਲੰਘ ਚੁੱਕਾ ਅਠਾਰਾਂ ਅਕਤੂਬਰ ਦਾ ਜੀ ਅਤੇ ਸੱਤ ਕੁ ਵਜੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਅੱਜ ਰਾਤ ਦੀ ਗੱਲ ਕਰਾਂਗੇ ਤੇ ਮੌਸਮ ਦੇ ਵਿੱਚ ਕੋਈ ਖਾਸਾ ਵੱਡਾ ਅਸਰ ਜਿਹੜਾ ਵੇਖਣ ਨੂੰ ਨਹੀਂ ਮਿਲੇਗਾ ਮੀਂਹ ਵਾਲੇ ਪੱਖ ਤੋਂ, ਮੌਸਮ ਖੁਸ਼ਕ ਤੇ ਸਾਫ਼ ਰਹਿੰਦਾ ਜਾਪ ਰਿਹਾ। ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤੇ ਬੀਤੇ ਚੌਵੀ ਘੰਟਿਆਂ ਦੇ ਜਿਹੜੇ ਟੈਂਪਰੇਚਰ ਹੈ ਉਹਨਾਂ ਦੇ ਵਿੱਚ ਪੰਦਰਾਂ ਦਸ਼ਮਲਵ ਛੇ ਡਿਗਰੀ ਦੇ ਨਾਲ ਬਠਿੰਡਾ ਜਿਹੜਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਸੀ ਬੀਤੇ ਚੌਵੀ ਘੰਟਿਆਂ ਦੇ ਮਿਨੀਮਮ ਟੈਂਪਰੇਚਰ, ਯਾਨੀ ਕਿ ਰਾਤਾਂ ਦੇ ਹਿਸਾਬ ਨਾਲ। ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ ਸੋਲਾਂ ਡਿਗਰੀ ਦੇ ਨਾਲ। ਸੋ ਟੈਂਪਰੇਚਰ ਪੰਦਰਾਂ ਤੋਂ ਲੈ ਕੇ ਵੀਹ ਦੇ ਆਸ-ਪਾਸ ਚੱਲਦੇ ਹੋਏ ਨੇ ਪੰਜਾਬ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ। ਸੋ ਇਸੇ ਤਰ੍ਹਾਂ ਅੱਜ ਵੀ ਰਾਤ ਹੈ ਜਿਹੜੀ ਉਹ ਠੰਡੀ ਰਹੇਗੀ। ਦਿਨਾਂ ਦੇ ਟੈਂਪਰੇਚਰ ਵੱਧ ਰਹੇ ਨੇ ਪਰ ਦਿਨਾਂ ਰਾਤਾਂ ਦੇ ਟੈਂਪਰੇਚਰ ਜਿਹੜੇ ਆ ਉਹ ਠੰਡਕ ਵਾਲੇ ਬਣੇ ਹੋਏ ਨੇ, ਆਥਣ ਸਵੇਰੇ ਠੰਡਕ ਮੌਜੂਦ ਹੈ। ਸੋ ਅੱਜ ਰਾਤ ਕਿਸੇ ਵੱਡੇ ਪੱਧਰ 'ਤੇ ਕੋਈ ਮੀਂਹ ਝੱਖੜ ਦੀ ਕੋਈ ਸੰਭਾਵਨਾ ਨਹੀਂ ਅਤੇ ਆਉਂਦੇ ਦਿਨਾਂ ਦੇ ਵਿੱਚ ਜੇਕਰ ਛਰਾਟੇ ਜਾਂ ਮੀਂਹ ਵਾਲੇ ਕੋਈ ਪੱਧਰ 'ਤੇ ਜਾਣਕਾਰੀ ਮਿਲਦੀ ਹੈ ਜਾਂ ਅਪਡੇਟ ਆਉਂਦੀ ਹੈ ਤਾਂ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਾਂਗੇ। ਫਿਲਹਾਲ ਅੱਜ ਮਾਝਾ ਖੇਤਰ ਹੈ, ਦੁਆਬਾ ਖੇਤਰ ਹੈ, ਯਾਨੀ ਕਿ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਗੁਰਦਾਸਪੁਰ, ਪਠਾਨਕੋਟ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਸੰਗਰੂਰ, ਮਲੇਰਕੋਟਲਾ, ਮੋਹਾਲੀ, ਬਰਨਾਲਾ, ਮਾਨਸਾ, ਫਿਰੋਜ਼ਪੁਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਫਿਰੋ ਫਰੀਦਕੋਟ, ਫਾਜ਼ਿਲਕਾ, ਅਬੋਹਰ, ਸ੍ਰੀ ਤਰਨਤਾਰਨ ਸਾਹਿਬ, ਮੋਗਾ ਅਤੇ ਬਠਿੰਡਾ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹਿੰਦਾ ਜਾਪ ਰਿਹਾ। ਧੰਨਵਾਦ ਜੀ।